ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਇੱਥੇ ਜੀ ਅੱਜ ਦੇ ਵਲੌਗ ਬਹੁਤ ਸੋਹਣਾ ਮੌਸਮ ਹੋ ਗਿਆ ਵਾ, ਸਵੇਰ ਦਾ ਟਾਈਮ ਸੀਗਾ ਤੇ ਪੂਰਾ ਐਂ ਬੱਦਲਾਂ ਜਿਹਿਆਂ ਦੇ ਨਾਲ ਬਹੁਤ ਮਤਲਬ ਠੰਡਾ ਜਿਹਾ ਹੋ ਗਿਆ ਵਾ। ਵੈਸੇ ਜੀ ਹਵਾ ਨਹੀਂ ਵਗੀਗੀ ਤੇ ਥੋੜ੍ਹਾ ਜਿਹਾ ਸ਼ਾਂਤੀ ਜਿਹੀ ਵਾਲਾ ਹੀ ਮਾਹੌਲ ਆ। ਤੇ ਇੱਥੇ ਆਪਾਂ ਆਏ ਸੀ ਜੀ ਬਾਹਰ ਸਬਜ਼ੀਆਂ ਤੋੜਨ ਵਾਸਤੇ। ਇੱਧਰ ਆਪਣੀਆਂ ਸਬਜ਼ੀਆਂ ਲੱਗੀਆਂ ਹੋਈਆਂ, ਦੂਸਰੀ ਸਾਈਡ ਵੇਖ ਲਓ ਜੀ, ਬਿਲਕੁਲ ਵੀ ਬੱਦਲ ਨਹੀਂ ਹੈ, ਬਸ ਇੱਕ ਸਾਈਡ ਜਿਹੀ ਤੋਂ ਹੀ ਸੀਗਾ। ਬਸ ਥੋੜ੍ਹੇ ਕੁ ਟਾਈਮ ਤੱਕ ਮੀਂਹ ਆਵੇਗਾ। ਤੇ ਇੱਥੇ ਆਪਾਂ ਸੋਚਿਆ ਕਿ ਚਲੋ ਦੋ ਦੋ ਸਬਜ਼ੀਆਂ ਤੋੜ ਲੈਂਦੇ, ਉਸ ਤੋਂ ਬਾਅਦ ਆਪਾਂ ਹੋਰ ਕੋਈ ਕੰਮ ਕਰ ਲਾਂਗੇ। ਇੱਧਰ ਮੈਂ ਆਈ ਸੀ ਸਬਜ਼ੀਆਂ ਤੋੜਨ। ਇੱਧਰ ਆਪਣੀਆਂ ਸਬਜ਼ੀਆਂ ਜੀ ਘਿਓ ਤੋਰੀਆਂ ਦੀਆਂ ਵਾ ਤੇ ਬਤਾਊਆਂ ਦੇ ਬੂਟੇ ਆ, ਕੱਦੂ ਆ, ਵੱਲਾਂ ਵਾ ਤੇ ਬਾਕੀ ਫਲਾਂ ਦੇ ਬੂਟੇ ਆ। ਭਿੰਡੀ ਲੱਗੀ ਹੋਈ ਆ, ਭਿੰਡੀ ਬਹੁਤ ਸੋਹਣੀ ਲੱਗੀ ਆ। ਘਿਓ ਤੋਰੀਆਂ ਨੂੰ ਵੀ ਫਲ ਬਹੁਤ ਜ਼ਿਆਦਾ ਲੱਗਾ, ਪਰ ਨਾ ਮਤਲਬ ਕਿ ਲੱਗਦੀਆਂ ਨਹੀਂ ਆ। ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ, ਸਬਜ਼ੀ ਬਹੁਤ ਜ਼ਿਆਦਾ ਘੱਟ ਲੈਣ ਡਈ ਆ ਤੇ ਇਸ ਕਰਕੇ ਨਾ ਫੁੱਲ ਤਾਂ ਬਹੁਤ ਲੱਗਦੇ ਆ ਤੇ ਪਰ ਨਾ ਇੰਨੀ ਸਬਜ਼ੀ ਲਹਿੰਦੀ ਨਹੀਂ ਗੀ। ਤੇ ਇੱਧਰ ਭਿੰਡੀਆਂ ਲੱਗੀਆਂ ਨੇ, ਭਿੰਡੀਆਂ ਤਾਂ ਮਤਲਬ ਕਿ ਠੀਕ ਲੈ ਪੈਂਦੀਆਂ, ਵਧੀਆ ਡੰਗ ਹੋ ਜਾਂਦਾ ਵਾ। ਤੇ ਬਸ ਇਹਨਾਂ ਨੂੰ ਤੋੜਨਾ ਥੋੜ੍ਹਾ ਜਿਹਾ ਔਖਾ ਹੁੰਦਾ ਵਾ, ਮਤਲਬ ਕਿ ਜੇ ਤੋੜੀਆਂ ਫਿਰ ਕੰਡ ਜਿਹੀ ਬਹੁਤ ਲੜਦੀ ਆ ਹੱਥਾਂ 'ਤੇ, ਪੂਰੇ ਖਾਰਸ਼ ਹੋਣ ਲੱਗ ਪੈਂਦੀ ਆ। ਫਿਰ ਸਰ੍ਹੋਂ ਦਾ ਤੇਲ ਲਾਈਏ ਨਾ, ਫਿਰ ਉਸ ਤੋਂ ਬਾਅਦ ਖਾਰਸ਼ ਹਟਦੀ ਆ। ਤੇ ਮੈਂ ਇੱਧਰ ਪਹਿਲਾਂ ਆ ਗਈ ਸੀਗੀ ਤੇ ਬਾਕੀ ਮੇਰਾ ਥੋੜ੍ਹਾ ਘਣਾ ਕੰਮ ਹੋ ਗਿਆ ਵਾ, ਬਾਕੀ ਥੋੜ੍ਹਾ ਥੋੜ੍ਹਾ ਰਹਿ ਗਿਆ ਵਾ। ਇੱਧਰ ਆ ਗਏ ਹਾਂ ਜੀ ਆਪਾਂ ਘਰੇ ਆਪਣੇ ਤੇ ਆਪਾਂ ਜਾ ਕੇ ਉਠਾਉਣੇ ਆ ਜੀ ਮਨਕੀਰਤ ਨੂੰ। ਮਨਕੀਰਤ ਸੁੱਤੀ ਪਈ ਸੀ, ਉਸਦੀ ਵੈਨ ਆ ਜਾਣੀ ਆ 7 ਵਜੇ। ਤੁਹਾਨੂੰ ਪਤਾ ਕਿ ਬੱਚਿਆਂ ਛੁੱਟੀਆਂ ਕਰਕੇ ਆਦਤ ਪਈ ਹੋਈ ਬੱਚਿਆਂ ਨੂੰ ਕਿ 8 ਵਜੇ ਹੀ ਉੱਠਦੇ ਨੇ, ਉਸ ਤੋਂ ਪਹਿਲਾਂ ਇਹ ਉੱਠਦੇ ਨਹੀਂ ਸੀ ਹੁੰਦੇ। ਹੁਣ ਇਹਨਾਂ ਨੂੰ ਜਦੋਂ ਸਵੇਰੇ 6 ਵਜੇ ਉਠਾਈਦਾ ਨਾ, ਬੜਾ ਔਖਾ ਲੱਗਦਾ ਇਹਨਾਂ ਨੂੰ। ਤੇ ਇੱਧਰ ਹੁਣ ਪੂਰੀ ਤਰ੍ਹਾਂ ਕਿ ਬੱਦਲ ਪੂਰਾ ਛਾ ਜੇ ਗਿਆ ਸੀਗਾ ਤੇ ਜਿਵੇਂ ਹਨੇਰਾ ਹਨੇਰਾ ਜਿਹਾ ਹੋ ਗਿਆ ਹੁੰਦਾ ਨਾ, ਐਵੇਂ ਲੱਗਦਾ ਸੀਗਾ। ਤੇ ਇੱਧਰ ਮਨਕੀਰਤ ਉੱਠ ਕੇ ਆ ਗਈ ਆ ਬਾਹਰ ਤੇ ਰਮਾਨ ਨਾਲ ਆ ਕੇ ਲੰਮੇ ਪੈ ਗਈ ਆ ਖੇਸ ਲੈ ਕੇ, ਕਹਿੰਦੀ ਮੈਂ ਝੱਟ ਬਾਹਰ ਦੇ ਮੌਸਮ ਵਿੱਚ ਵੀ ਥੋੜ੍ਹਾ ਜਿਹਾ ਸੌਣਾ ਵਾ। ਤੇ ਮੈਨੂੰ ਕਹਿਣ ਲੱਗੇ ਸੀ ਕਿ ਛੇਤੀ ਛੇਤੀ ਉੱਠ ਪੈ, ਆਪਾਂ ਦੂਜਾ ਤਿਆਰ ਹੋਣਾ ਵਾ, ਫਿਰ ਬਾਅਦ ਵਿੱਚ ਲੇਟ ਹੋ ਜਾਏਂਗੀ ਤੂੰ, 7 ਵਜੇ ਤੇਰੀ ਵੈਨ ਆ ਜਾਣੀ ਹੈ। ਤੇ ਇਹ ਅਜੇ ਉੱਠੀ ਨਹੀਂ ਸੀ। ਬੱਚੇ ਉੱਠਦੇ ਵੀ ਜੀ ਮਸਾਂ ਹੀ ਆਪਦੀ ਮਰਜ਼ੀ ਜਿਹੀ ਦੇ ਨਾਲ ਆ। ਫਿਰ ਇਹਨਾਂ ਮੈਂ ਕੀ ਹੁਣ ਮਨਕੀਰਤ ਨੇ ਨਹਾ ਲੈਣਾ ਵਾ ਤੇ ਨਹਾਉਣ ਤੋਂ ਬਾਅਦ ਇਹ ਰੋਟੀ ਖਾਊਗੀ। ਵੈਸੇ ਕਦੇ ਕਦੇ ਰੋਟੀ ਖਾ ਕੇ ਜਾਂਦੀ, ਜ਼ਿਆਦਾਤਰ ਤਾਂ ਨਹੀਂ ਖਾ ਕੇ ਜਾਂਦੀ। ਜੇ ਤਾਂ ਆਲੂਆਂ ਦੀ ਸਬਜ਼ੀ ਬਣੀ ਫਿਰ ਇਹਨੇ ਰੋਟੀ ਖਾ ਕੇ ਜਾਣੀ, ਨਹੀਂ ਤੇ ਨਹੀਂ ਇਹ ਰੋਟੀ ਨਹੀਂ ਖਾ ਕੇ ਜਾਂਦੀ ਗੀ। ਤੇ ਬਸ ਨਾਲ ਲੈ ਕੇ ਜਾਂਦੀ, ਨਾਲ ਵੀ ਸਿਰਫ ਇੱਕ ਹੀ ਰੋਟੀ ਇਹਨੇ ਲੈ ਕੇ ਜਾਣੀ ਹੁੰਦੀ ਆ। ਤੇ ਬਸ ਘਰੋਂ ਦੁੱਧ ਪੀ ਜਾਣਾ ਵਾ ਤੇ ਉੱਥੇ ਇੱਕ ਰੋਟੀ। ਕਈ ਵਾਰ ਨਾ ਇਹਨੂੰ ਮੈਂ ਕੀ ਦੱਸੀਦਾ ਨਹੀਂ ਆ, ਫਿਰ ਉਸ ਤੋਂ ਬਾਅਦ ਮੈਂ ਟਿਫਨ ਵਿੱਚ ਦੋ ਰੋਟੀਆਂ ਪਾ ਦਿੰਦੀ ਹੁੰਦੀ ਹਾਂ, ਫਿਰ ਉੱਥੇ ਜਾ ਕੇ ਵੇਖਦੀ ਹੁੰਦੀ, ਅੱਜ ਮੰਮਾ ਤੁਸੀਂ ਦੋ ਰੋਟੀਆਂ ਵਿੱਚ ਪਾਈਆਂ ਸੀਗੀਆਂ। ਤੁਹਾਨੂੰ ਪਤਾ ਕਿ ਬੱਚਿਆਂ ਨੂੰ ਹੋਰ ਕੁਰਕੁਰੇ ਲੇਸ ਦੇ ਦਿਓ ਜਿੰਨੇ ਮਰਜ਼ੀ, ਉਹ ਖਾ ਲੈਂਦੇ ਆ, ਪਰ ਇਹਨਾਂ ਨੂੰ ਰੋਟੀ ਖਾਣੀ ਬਿਲਕੁਲ ਪਸੰਦ ਨਹੀਂ ਗੀ। ਤੇ ਇੱਧਰ ਆਪਣੀ ਆ ਗਈ ਆ ਜੀ ਨਾਜ। ਮੈਂ ਇੱਥੇ ਆ ਗਈ ਸੀ ਕੱਪੜੇ ਧੋਣ। ਮੈਂ ਸੋਚਿਆ ਬੱਤੀ ਨਾ ਕਿਤੇ ਚਲੀ ਜਾਏ, ਫਿਰ ਨਾ ਸਾਰਾ ਦਿਨ ਬੱਤੀ ਆਉਣੀ ਨਹੀਂ ਆ। ਮੀਂਹ ਕਰਕੇ ਤੁਹਾਨੂੰ ਪਤਾ ਕਿ ਹਨੇਰੀ ਵਗਦੀ, ਖਰਾਬ ਬਹੁਤ ਬੱਤੀ ਹੋ ਜਾਂਦੀ ਹੈ। ਤੇ ਫਿਰ ਮੈਂ ਸੋਚਿਆ ਪਹਿਲਾਂ ਇੱਥੇ ਕੱਪੜੇ ਧੋ ਲਈਏ ਆਪਣੇ।
ਕੱਪੜੇ ਥੋੜ੍ਹੇ ਜਿਹੇ ਹੀ ਸੀਗੇ, ਮੈਂ ਕਿ ਇੰਨੇ ਜ਼ਿਆਦਾ ਕੱਪੜੇ ਨਹੀਂ ਸੀ। ਮੈਂ ਸ਼ਾਮੀ ਕੱਲ੍ਹ ਕੱਪੜੇ ਧੋ ਲਏ ਸੀਗੇ। ਜੇ ਮੈਂ ਸ਼ਾਮ ਨੂੰ ਫ੍ਰੀ ਹੁੰਦੀ ਹਾਂ, ਫਿਰ ਮੈਂ ਉਦੋਂ ਹੀ ਆਪਦਾ ਕੰਮ ਖਤਮ ਕਰ ਲੈਂਦੀ ਹੁੰਦੀ ਹਾਂ। ਅਤੇ ਇੱਥੇ ਸਵੇਰ ਦੇ ਟਾਈਮ ਮੈਂ ਹੁਣ ਬਸ ਬੱਤੀ ਜਾਣ ਕਰਕੇ ਥੋੜ੍ਹੇ ਕੱਪੜੇ ਮੈਂ ਸੋਚਿਆ ਕਿ ਛੇਤੀ ਛੇਤੀ ਜਿਹੜੇ ਰਹਿ ਗਏ ਆ, ਇਹ ਵੀ ਮੈਂ ਕੱਪੜੇ ਧੋ ਕੇ ਰੱਖ ਲੈਂਦੀ ਹਾਂ। ਇਹ ਜੀ ਮਸ਼ੀਨ ਇੱਥੇ ਨਾ ਗੱਡੀ ਵਾਲਾ ਬਰਾਂਡਾ ਵਾ, ਉੱਥੇ ਮਸ਼ੀਨ ਰੱਖੀ ਹੋਈ ਆ ਅਤੇ ਇੱਥੇ ਫਿਰ ਮੈਂ ਕੱਪੜੇ ਧੋ ਲੈਂਦੀ ਹੁੰਦੀ ਹਾਂ। ਸਾਰਾ ਕੰਮ ਮੇਰਾ ਨਿਬੜ ਜਾਵੇ ਨਾ, ਉਸ ਤੋਂ ਬਾਅਦ ਮੈਂ ਇੱਥੇ ਕੱਪੜੇ ਧੋਣ ਆਉਂਦੀ। ਇੱਥੇ ਬਾਹਰਲੇ ਪਾਸੇ ਰੁੱਖ ਆ, ਵਧੀਆ ਛਾਂ ਬਹੁਤ ਠੰਡੀ ਆ ਅਤੇ ਇੱਥੇ ਛਾਵੇਂ ਮਸ਼ੀਨ ਆ ਅਤੇ ਵਧੀਆ ਗੱਲ ਜੀ, ਸਾਰਾ ਕੰਮ ਮਤਲਬ ਕਿ ਠੰਡੇ ਠੰਡੇ ਇੱਥੇ ਹੋ ਜਾਂਦਾ ਵਾ। ਇੱਧਰ ਨਾਜ ਆ ਗਈ, ਨਾਜ ਆਪਦੀਆਂ ਬੋਲੀਆਂ ਸੁਣਾਉਣ ਲੱਗੀ ਹੋਈ ਸੀ। ਨਾਜ ਨੂੰ ਬਸ ਇੱਕੋ ਹੀ ਬੋਲੀ ਆਉਂਦੀ ਹੈ, ਦੈਂਗੜ ਦੈਂਗੜ ਹੋਈ, ਬਸ ਉਹ ਬੋਲੀ ਆਪਦਾ ਗਾਉਂਦੀ ਰਹਿੰਦੀ ਹੈ, ਬਹੁਤ ਸੋਹਣੀ ਸੁਣਾਉਂਦੀ ਹੈ ਬੋਲੀ ਇਹ। ਕੀਰਤ ਨੂੰ ਭੰਗੜੇ ਦਾ ਜ਼ਿਆਦਾ ਸ਼ੌਂਕ ਆ ਅਤੇ ਇਹਨੂੰ ਬੋਲੀਆਂ ਪਾਉਣ ਦਾ ਬਹੁਤ ਸ਼ੌਂਕ ਆ। ਦੋਵੇਂ ਭੈਣਾਂ ਬਸ ਇਸੇ ਤਰ੍ਹਾਂ ਲੱਗੀਆਂ ਰਹਿੰਦੀਆਂ। ਨਾਜ ਕੀਰਤ ਨਾਲ ਜ਼ਿਆਦਾ ਲੜਦੀ ਹੈ, ਕੀਰਤ ਵਿਚਾਰੀ ਤਾਂ ਨਹੀਂ ਇੰਨਾ ਕਿਸੇ ਨੂੰ ਕੁਛ ਨਹੀਂ ਕਹਿੰਦੀ ਗੀ। ਅਤੇ ਇੱਧਰ ਇੱਕ ਜੀ ਪਾ ਕੇ ਬੋਲੀ ਅਤੇ ਬਸ ਆਪੇ ਡਾਂਸ ਕਰਨ ਲੱਗ ਪੈਂਦੀ ਆ, ਨਾ ਕਿਸੇ ਨੂੰ ਸਮਝ ਆਉਂਦੀ ਹੈ ਨਾ ਕੁਛ। ਅਤੇ ਇੱਧਰ ਆ ਕੇ ਸੀ ਜੀ ਆਪਾਂ ਪਸ਼ੂਆਂ ਵਿੱਚ। ਇੱਥੇ ਸਿਰਫ ਆਪਣੀ ਇੱਕ ਹੀ ਗਾਂ, ਪਹਿਲਾਂ ਕਾਫੀ ਡੰਗਰ ਸੀਗੇ ਅਤੇ ਪਰ ਉਹ ਸਾਰੇ ਵੇਚ ਦਿੱਤੇ ਆ ਅਤੇ ਬਸ ਹੁਣ ਇੱਕ ਹੀ ਗਾਂ ਰੱਖੀ ਆ। ਅਤੇ ਮੈਂ ਸੋਚਿਆ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਨਾ ਆਪਾਂ ਗੋਹਾ ਸੁੱਟ ਲੈਂਦੇ ਹਾਂ, ਫਿਰ ਤੁਹਾਨੂੰ ਪਤਾ ਮੀਂਹ ਆ ਜਾਊਗਾ ਅਤੇ ਬਾਹਰ ਤਿਲਕਣ ਜਿਹੀ ਹੋ ਜਾਂਦੀ, ਬਾਅਦ 'ਚ ਸੁੱਟਣਾ ਔਖਾ ਹੋ ਜਾਂਦਾ। ਮੈਨੂੰ ਹੁੰਦਾ ਕਿ ਸ਼ਾਮ ਤੱਕ ਜ਼ਿਆਦਾ ਜੁੜ ਜਾਣਾ, ਬਸ ਹੁਣ ਛੇਤੀ ਛੇਤੀ ਪਹਿਲਾਂ ਮੈਂ ਗੋਹਾ ਸੁੱਟਣੀ। ਅੱਜ ਮੈਂ ਨਾ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਵੀਡੀਓ ਬਣਾਈਆਂ ਸੀਗੀਆਂ ਸਾਰੇ ਕੰਮਾਂ ਦੀਆਂ, ਕਿਉਂਕਿ ਮੇਰੇ ਨਾ ਕਿ ਜਿਵੇਂ ਵੀਡੀਓ ਬਣਾਉਂਦੇ ਏਅਰਪੋਰਟ ਖਰਾਬ ਹੋ ਚੁੱਕਾ ਸੀਗਾ ਅਤੇ ਇਸ ਕਰਕੇ ਅੱਜ ਕੋਈ ਮੇਰੀ ਵੀਡੀਓ ਚੰਗੀ ਤਰ੍ਹਾਂ ਬਣੀ ਨਹੀਂ ਆ। ਤੁਹਾਨੂੰ ਪਤਾ ਕਿ ਬੱਚੇ ਥੋੜ੍ਹੀ ਘਾਣੀ ਵੀਡੀਓ ਬਣਾਉਂਦੇ ਆ, ਕਿਸੇ ਦੀ ਹੈਲਪ ਨਾਲ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਮਤਲਬ ਕਿ ਐਵੇਂ ਹੋਵੇ ਆਪਦਾ ਸਟੈਂਡ ਜਿਹਾ ਹੋਵੇ ਤਾਂ ਫੋਨ ਰੱਖ ਕੇ ਜਿਵੇਂ ਮਰਜ਼ੀ ਵੀਡੀਓ ਬਣਾਉਂਦੇ ਰਹੀਦਾ ਵਾ। ਅਤੇ ਇੱਥੇ ਜੀ ਮਨਕੀਰਤ ਹੋ ਗਈ ਆ ਤਿਆਰ ਸਕੂਲ ਵਾਸਤੇ। ਅੱਜ ਇਹ ਡਰੈਸ ਨਹੀਂ ਪਾ ਕੇ ਚੱਲੀ ਗੀ, ਅੱਜ ਇਹ ਕਹਿੰਦੀ ਸੀ ਮੈਂ ਘਰ ਵਾਲੇ ਕੱਪੜੇ ਪਾ ਕੇ ਜਾਣੇ ਆ, ਕਿਉਂਕਿ ਅੱਜ ਨਾ ਮੌਸਮ ਬਾਹਰ ਥੋੜ੍ਹਾ ਠੰਡਾ ਹੋ ਗਿਆ ਸੀਗਾ ਅਤੇ ਇਹ ਕਹਿੰਦੀ ਮੈਂ ਅੱਜ ਐਵੇਂ ਡਰੈਸ ਪਾ ਕੇ ਜਾਣੀ ਆ। ਇਹਨੇ ਸਿਰ ਵਹਾ ਲਿਆ ਸੀਗਾ। ਸਿਰ ਤਾਂ ਵੈਸੇ ਰੋਜ਼ ਮੈਂ ਹੀ ਵਾਹੁੰਦੀ, ਇੰਨਾ ਕਿ ਆਪਣੇ ਆਪ ਨਹਾ ਕੇ ਅਤੇ ਰੋਜ਼ ਤਿਆਰ ਹੋ ਜਾਂਦੀ ਆ। ਬੱਚਿਆਂ ਨੂੰ ਨਵ੍ਹਾਉਣਾ ਵੀ ਬਹੁਤ ਜ਼ਰੂਰੀ ਆ ਜੀ, ਬੱਚੇ ਦੂਜਾ ਫਿਰ ਨਾ ਸੁਸਤੀ ਜਿਹੀ ਲਹਿ ਜਾਂਦੀ ਇਹਨਾਂ ਦੀ। ਹਾਂਜੀ, ਅਤੇ ਇਹੀ ਸੀ ਅੱਜ ਦੀ ਆਪਣੀ ਪਿਆਰੀ ਜਿਹੀ ਵੀਡੀਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ।